OMNI ਵੱਲੋਂ ਲੈਜੇ ਨਾਲ ਮਿਲ ਕੇ ਕਰਵਾਏ ਇੱਕ ਇਮੀਗ੍ਰੇਸ਼ਨ ਪੋਲ ਵਿੱਚ ਸਾਹਮਣੇ ਆਇਆ ਹੈ ਕਿ ਪ੍ਰਵਾਸੀ ਇਮੀਗ੍ਰੇਸ਼ਨ ਪ੍ਰਕਿਰਿਆ ਨੂੰ ਲੈ ਕੇ ਚਿੰਤਾ ਵਿੱਚ ਹਨ। ਕਈ ਲੋਕਾਂ ਦਾ ਮੰਨਣਾ ਹੈ ਕਿ ਦਿਨੋ ਦਿਨ ਹਾਊਸਿੰਗ ਅਤੇ ਇਨਫਰਾਸਟ੍ਰਕਚਰ ਤੇ ਜ਼ੋਰ ਵੱਧ ਰਿਹਾ ਹੈ ਤੇ ਲੋਕ ਇਮੀਗ੍ਰੇਸ਼ਨ ਪ੍ਰਕਿਰਿਆ ਨੂੰ ਹੋਰ ਪ੍ਰਭਾਵਸ਼ਾਲੀ ਬਣਾਉਣ ਤੇ ਜ਼ੋਰ ਦੇ ਰਹੇ ਹਨ।
ਇਨਫਲੇਸ਼ਨ ਇੰਨਾ ਜ਼ਿਆਦਾ ਦਾ ਪ੍ਰਾਈਸ ਇਨਕਰੀਜ਼ਡ ਹੋ ਚੁੱਕੇ ਹੈ। If you are not talking about other things, ਜਿਹੜੀ ਇਹਦੀ ਬੇਸਿਕ ਨੀਡਸ ਹੈ, ਗਰੋਸਰੀ, ਗੈਸ ਬਿਲਸ, ਜਿਹੜੀ mortgage, rents, day by day they increased. ਔਰ that time everybody can afford Canada. ਜਦੋਂ ਮੈਂ ਆਈ ਸੀਗੀ, ਮੇਰਾ ਬੇਟਾ ਸੀ four years the, I was not working ਔਰ ਇੱਕ ਪਰਸਨ ਦੀ ਅਰਨਿੰਗ ਨਾਲ ਹਰ ਚੀਜ਼ ਚੱਲ ਰਹੀ ਸੀਗੀ।
ਨੀਤੂ ਪ੍ਰੈਸ਼ਰ ਦੋ ਹਜ਼ਾਰ ਸੋਲਾਂ ਵਿੱਚ ਅੰਮ੍ਰਿਤਸਰ, ਪੰਜਾਬ ਤੋਂ ਆਪਣੇ ਪਰਿਵਾਰ ਨਾਲ ਕੈਨੇਡਾ ਪੱਕੇ ਤੌਰ ਤੇ ਆਏ ਸਨ। ਉਹ ਦੱਸਦੇ ਹਨ ਕਿ ਪਿਛਲੇ ਕੁਝ ਸਮੇਂ ਵਿੱਚ ਲੋੜ ਨਾਲੋਂ ਵੱਧ ਲੋਕਾਂ ਦੇ ਦੇਸ਼ ਵਿੱਚ ਆਉਣ ਨਾਲ ਕੈਨੇਡਾ ਵਿੱਚ ਹਾਲਾਤ ਪਹਿਲਾਂ ਵਰਗੇ ਨਹੀਂ ਰਹੇ। ਇਮੀਗ੍ਰੇਸ਼ਨ ਪੋਲ ਵਿੱਚ ਵੀ ਸਾਹਮਣੇ ਆਉਂਦਾ ਹੈ ਕਿ ਸਤਾਹਠ ਪ੍ਰਤੀਸ਼ਤ ਲੋਕਾਂ ਦਾ ਮੰਨਣਾ ਹੈ ਕਿ ਕੈਨੇਡਾ ਨੂੰ ਹਰ ਸਾਲ ਤਿੰਨ ਲੱਖ ਤੋਂ ਘੱਟ ਨਵੇਂ ਇਮੀਗ੍ਰੈਂਟਸ ਨੂੰ ਸਵੀਕਾਰ ਕਰਨਾ ਚਾਹੀਦਾ ਹੈ। ਇਨ੍ਹਾਂ ਵਿੱਚੋਂ ਚਾਲੀ ਪ੍ਰਤੀਸ਼ਤ ਦਾ ਮੰਨਣਾ ਹੈ ਕਿ ਇਹ ਗਿਣਤੀ ਹੋਰ ਵੀ ਘੱਟ ਹੋਣੀ ਚਾਹੀਦੀ ਹੈ, ਇੱਕ ਲੱਖ ਤੋਂ ਘੱਟ ਪ੍ਰਤੀ ਸਾਲ। ਜ਼ਿਕਰਯੋਗ ਹੈ ਕਿ ਇਹ ਪੋਲ ਦੋ ਅਕਤੂਬਰ ਤੋਂ ਪੰਦਰਾਂ ਅਕਤੂਬਰ ਦੋ ਹਜ਼ਾਰ ਪੱਚੀ ਦੇ ਦਰਮਿਆਨ ਇੱਕ ਹਜ਼ਾਰ ਪੰਜ ਸੌ ਦਸ ਉੱਤਰਦਾਤਿਆਂ ਵਿੱਚ ਕੀਤਾ ਗਿਆ ਸੀ, ਜੋ ਕਿ ਸਰਕਾਰ ਵੱਲੋਂ ਆਉਣ ਵਾਲੇ ਤਿੰਨ ਸਾਲਾਂ ਦੇ ਇਮੀਗ੍ਰੇਸ਼ਨ ਪਲਾਨ ਐਲਾਨਣ ਤੋਂ ਪਹਿਲਾਂ ਕੀਤਾ ਗਿਆ ਹੈ। ਪੋਲ ਦੇ ਨਤੀਜਿਆਂ ਬਾਰੇ ਗੱਲ ਕਰਦਿਆਂ ਇਮੀਗ੍ਰੇਸ਼ਨ ਮਾਮਲਿਆਂ ਦੇ ਮਾਹਰ ਕੁਲਦੀਪ ਰਾਏ ਨੇ ਕੁਝ ਵੱਖਰੇ ਵਿਚਾਰ ਸਾਂਝੇ ਕੀਤੇ ਨੇ।
Whatever the level plans are, ਚਾਹੇ ਉਹ ਘੱਟ ਨੇ, ਚਾਹੇ ਉਹ ਵੱਧ ਨੇ, I think it is backed up with some logic, which is, I must say, ਕਿ ਫਾਈਨੈਂਸ਼ੀਅਲ ਗੋਲ ਕਿਸੇ ਵੀ ਕੰਟਰੀ ਦੇ, ਖਾਸ ਕਰਕੇ Canada, it is the country of the immigrants.
ਆਉਣ ਵਾਲੇ ਤਿੰਨ ਸਾਲਾਂ ਦੇ ਇਮੀਗ੍ਰੇਸ਼ਨ ਪਲਾਨ ਅਨੁਸਾਰ ਸਰਕਾਰ ਨੇ ਟੈਂਪਰੇਰੀ ਰੈਜ਼ੀਡੈਂਟਸ ਦੀ ਆਬਾਦੀ ਦੇ ਟਾਰਗੇਟ ਨੂੰ ਦੋ ਹਜ਼ਾਰ ਪੱਚੀ ਦੇ ਮੁਕਾਬਲੇ ਲਗਭਗ ਅੱਧਾ ਕਰ ਦਿੱਤਾ ਹੈ। ਟੈਂਪਰੇਰੀ ਰੈਜ਼ੀਡੈਂਟਸ ਦੀ ਆਬਾਦੀ ਵਿੱਚ ਟੈਂਪਰੇਰੀ ਵਰਕਰਸ ਅਤੇ ਅੰਤਰਰਾਸ਼ਟਰੀ ਵਿਦਿਆਰਥੀ ਸ਼ਾਮਲ ਹਨ। ਸਰਕਾਰ ਦਾ ਲਕਸ਼ ਹੈ ਕਿ ਦੋ ਹਜ਼ਾਰ ਸਤਾਈ ਦੇ ਅੰਤ ਤੱਕ ਦੇਸ਼ ਦੀ ਟੈਂਪਰੇਰੀ ਰੈਜ਼ੀਡੈਂਟਸ ਦੀ ਆਬਾਦੀ ਨੂੰ ਕੈਨੇਡਾ ਦੀ ਕੁੱਲ ਆਬਾਦੀ ਦੇ ਪੰਜ ਪ੍ਰਤੀਸ਼ਤ ਤੱਕ ਘਟਾਇਆ ਜਾਵੇ। ਪੋਲ ਵਿੱਚ ਸਾਹਮਣੇ ਆਇਆ ਹੈ ਕਿ ਸਿਰਫ ਦਸ ਵਿੱਚੋਂ ਇੱਕ ਪ੍ਰਵਾਸੀ ਨੇ ਸਖਤ ਇਮੀਗ੍ਰੇਸ਼ਨ ਨੀਤੀਆਂ ਦੇ ਪ੍ਰਭਾਵਾਂ ਨੂੰ ਨਿੱਜੀ ਤੌਰ ਤੇ ਜਾਂ ਪਰਿਵਾਰਕ ਮੈਂਬਰ ਰਾਹੀਂ ਮਹਿਸੂਸ ਕੀਤਾ ਹੈ, ਪਰ ਸਰਕਾਰ ਦੇ ਹਾਲੀਆ ਐਲਾਨ ਨਾਲ ਇਹ ਗਿਣਤੀ ਹੋਰ ਵੀ ਵਿਗੜਨ ਦੀ ਉਮੀਦ ਹੈ।
ਬਟ ਹੁਣ ਕਾਫੀ ਸਕਰੂਟਨੀ ਵੱਧ ਗਈ ਹੈ। Things are changing very rapidly. Over the night policies I R C C ਦੀਆਂ ਚੇਂਜ ਹੋ ਰਹੀਆਂ ਔਰ ਕਿਤੇ ਨਾ ਕਿਤੇ maybe it is the after effect ਕਿ ਪਹਿਲਾਂ ਓਵਰ ਫਲੱਡਿੰਗ ਹੋ ਗਈ ਐਪਲੀਕੇਸ਼ਨਸ ਦੀ, ਇਨਟੇਕਸ ਦੀ, ਇਮੀਗ੍ਰੈਂਟਸ ਦੀ, ਜਾਂ ਉਹਨਾਂ ਨੇ ਪਹਿਲਾਂ ਜ਼ਿਆਦਾ ਲੀਨੀਐਂਟਲੀ ਐਕਸੈਪਟੈਂਸ ਕੀਤੀ ਐਪਲੀਕੇਸ਼ਨ ਦੀ, ਔਰ ਹੁਣ ਉਹ ਕਿਤੇ ਨਾ ਕਿਤੇ ਇਸ ਚੀਜ਼ ਨੂੰ ਬੋਟਲਨੈਕ ਕਰਨਾ ਚਾਹੁੰਦੇ ਨੇ, ਕਿਤੇ ਨਾ ਕਿਤੇ ਇਹਨੂੰ ਕੰਟਰੋਲ ਕਰਨਾ ਚਾਹੁੰਦੇ ਨੇ।
ਇਸ ਸਖਤੀ ਦੇ ਸ਼ਿਕਾਰ ਹੋਏ ਅਭਿਜੀਤ ਸਿੰਘ ਓਨਟਾਰੀਓ ਦੀ Express Entry skilled trade stream ਵਿੱਚ ਲਾਈ ਆਪਣੀ ਐਪਲੀਕੇਸ਼ਨ ਦੇ ਪ੍ਰੋਸੈਸ ਹੋਣ ਦੀ ਉਡੀਕ ਕਰ ਰਹੇ ਸਨ, ਜਦੋਂ ਚੌਦਾਂ ਨਵੰਬਰ ਨੂੰ ਇਹ ਸਟਰੀਮ ਨੂੰ ਸਸਪੈਂਡ ਕਰ ਦਿੱਤਾ ਗਿਆ ਤੇ ਪ੍ਰੋਸੈਸਿੰਗ 'ਚ ਮੌਜੂਦ ਐਪਲੀਕੇਸ਼ਨਸ ਨੂੰ ਵਾਪਸ ਕਰਨ ਦਾ ਐਲਾਨ ਵੀ ਕੀਤਾ ਗਿਆ, ਜਿਸ ਪਿੱਛੇ ਸਿਸਟਮੈਟਿਕ ਮਿਸਰੈਪਰੈਜ਼ੈਂਟੇਸ਼ਨ ਇੱਕ ਕਾਰਨ ਦੱਸਿਆ ਗਿਆ ਹੈ।
ਹਾਂਜੀ, ਵੇਖੋ, ਜਿਵੇਂ ਸਾਨੂੰ ਪਤਾ ਕਿ ਅਸੀਂ ਦੋ ਹਜ਼ਾਰ ਉੱਨੀ ਤੋਂ ਬਾਅਦ ਅਸੀਂ ਕੋਵਿਡ ਨੂੰ ਵੀ ਫੇਸ ਕੀਤਾ ਹੈ ਨਾ, ਤੇ ਤਦੋਂ ਸਰਕਾਰ ਦੀ ਪਾਲਿਸੀ ਸੀਗੀ ਕਿ ਸਟੂਡੈਂਟ ਆਏ, ਵੀਹ ਵੀਹ ਘੰਟੇ ਕੰਮ ਕਰੇ, ਹੈ ਨਾ। ਤੇ ਬਟ ਪਾਲਿਸੀਸ ਉਹ ਕੋਵਿਡ ਦੇ ਟਾਈਮ ਅਸੀਂ ਦੇਖੀਆਂ ਚੇਂਜ ਹੁੰਦੀ ਹੈ ਨਾ, ਕਿ ਵੀਹ ਆਵਰਸ ਨੂੰ ਉਹਨਾਂ ਨੇ ਚਾਲੀ ਘੰਟੇ ਵੀ ਕੀਤੇ ਹੈ ਜਦੋਂ ਉਹਨਾਂ ਨੂੰ ਨੀਡ ਸੀਗੀ। ਤਦੋਂ ਇਹ ਸਵਾਲ ਨਹੀਂ ਉੱਠਦਾ ਸੀਗਾ ਕਿ ਅਸੀਂ ਕਿਸੇ ਕੈਨੇਡੀਅਨ ਦੀ ਜੌਬ ਲੈ ਰਹੇ ਹਾਂ, ਹੈ ਨਾ। ਤਦੋਂ ਸਾਡਾ ਰਾਈਟ ਸੀਗਾ ਕਿ ਉਹਨਾਂ ਨੇ ਸਾਨੂੰ ਚਾਲੀ ਘੰਟੇ ਕੰਮ ਕਰਨ ਲਈ ਵੀ ਦਿੱਤੇ ਆ। ਫਿਰ ਉਸ ਤੋਂ ਬਾਅਦ ਉਹਨਾਂ ਨੇ T R to P R the policies ਵੀ ਕੱਢੀਆਂ, ਜਿਨ੍ਹਾਂ 'ਚ ਲੋਕ ਪੀ ਆਰ ਵੀ ਹੋਇਆ। ਤਦੋਂ ਨਾ ਉਹਨਾਂ ਨੇ ਇਹ ਦੇਖਿਆ ਕਿ ਇਹਨਾਂ ਕੋਲ ਕਿਹੜੀ ਜੌਬ ਹੈਗੀ, ਕੀ ਫੀਲਡ 'ਚ ਇਹ ਕਰ ਰਹੇ ਨੇ ਕੰਮ, ਕੁਝ ਵੀ ਨਹੀਂ ਉਹਨਾਂ ਨੇ ਦੇਖਿਆ ਨਾ, ਕੋਈ ਕ੍ਰਾਈਟੇਰੀਆ ਉਹਨਾਂ ਨੇ ਸੈੱਟ ਨਹੀਂ ਕੀਤਾ। ਉਹਨਾਂ ਨੇ ਆਪਣੇ ਥਰੂ ਪਾਲਿਸੀਜ਼ ਬਣਾਈਆਂ। ਬਟ ਜਦੋਂ ਅਸੀਂ ਅੱਜ ਦੇਖ ਰਹੇ ਹਾਂ, ਅੱਜ ਇੰਨੀ ਉਹਨਾਂ ਨੇ ਸਖਤਾਈ ਕਰਤੀ ਹੈ ਇਹਨਾਂ ਚੀਜ਼ਾਂ 'ਤੇ, ਬਟ ਕਸੂਰ ਕੀ ਹੈ ਸਟੂਡੈਂਟ ਦਾ? ਮੇਨ ਗੱਲ ਤੇ ਇਹ ਹੈ ਕਿ ਉਹਨਾਂ ਦਾ ਕਸੂਰ ਕੀ ਹੈ?
ਅਭਿਜੀਤ ਦਾ ਕਹਿਣਾ ਹੈ ਕਿ ਉਸਨੇ ਕਰੀਬ ਦੋ ਸਾਲ ਫਾਈਲ ਦੀ ਪ੍ਰੋਸੈਸਿੰਗ ਵਿੱਚ ਗੁਜ਼ਾਰੇ ਤੇ ਹੁਣ ਸਰਕਾਰ ਦੇ ਇਸ ਫੈਸਲੇ ਵਿੱਚ ਕਰੀਬ ਛੱਬੀ ਸੌ ਤੋਂ ਵੱਧ ਫਾਈਲਾਂ ਮੋੜ ਦਿੱਤੀਆਂ ਜਾ ਰਹੀਆਂ ਨੇ।
ਬੀਇੰਗ ਅ ਵਿਕਟਮ, ਹਾਂਜੀ, ਅਸੀਂ ਫੇਲ ਕੀਤਾ ਗਿਆ ਸਾਨੂੰ। ਸਾਨੂੰ ਪਹਿਲਾਂ ਡੇਢ ਸੌ ਦਿਨ ਦੇ ਪ੍ਰੋਸੈਸਿੰਗ ਟਾਈਮ ਨੂੰ ਤੁਸੀਂ ਦੋ ਸਾਲਾਂ ਦਾ ਪ੍ਰੋਸੈਸਿੰਗ ਟਾਈਮ ਬਣਾਇਆ। ਸਾਡੇ ਵਰਕ ਪਰਮਿਟ ਐਕਸਪਾਇਰ ਕਰਤੇ। ਹੁਣ ਸਾਨੂੰ ਤੁਸੀਂ ਕਿਹਾ ਕਿ ਅਸੀਂ ਕੁਝ ਵੀ ਨਹੀਂ ਕਰ ਸਕਦੇ।
ਇਸ ਪੋਲ ਵਿੱਚ ਹਿੱਸਾ ਲੈਣ ਵਾਲੇ ਬਹੱਤਰ ਪ੍ਰਤੀਸ਼ਤ ਤੋਂ ਵੱਧ ਲੋਕ ਇਹੀ ਮੰਨਦੇ ਹਨ ਕਿ ਇਮੀਗ੍ਰੇਸ਼ਨ ਸਿਸਟਮ ਨੂੰ ਹਾਊਸਿੰਗ ਅਤੇ ਇਨਫਰਾਸਟ੍ਰਕਚਰ ਦੀ ਸਮਰੱਥਾ ਦੇ ਅਨੁਕੂਲ ਹੋਣਾ ਚਾਹੀਦਾ ਹੈ ਅਤੇ ਇਮੀਗ੍ਰੇਸ਼ਨ ਰਾਹੀਂ ਆਰਥਿਕ ਵਿਕਾਸ ਨੂੰ ਤਰਜੀਹ ਦੇਣੀ ਚਾਹੀਦੀ ਹੈ, ਤੇ ਚੌਂਹਠ ਪ੍ਰਤੀਸ਼ਤ ਤੋਂ ਵੱਧ ਦਾ ਮੰਨਣਾ ਹੈ ਕਿ ਅਰਜ਼ੀਆਂ ਦੀ ਨਿਰਪੱਖ ਪ੍ਰਕਿਰਿਆ ਨੂੰ ਯਕੀਨੀ ਬਣਾਉਣਾ ਜ਼ਰੂਰੀ ਹੈ।
Immigrants, by and large, are supportive of what the government's, uh, you know, sort of moving towards now about reducing the number of im- immigrants, taking a bit of pressure off the system, allowing housing, allowing healthcare to, to perhaps catch up on things. Um, but it's not without consequences.
Sukhpreet Kaur, OMNI News.